ਹੈਲੋ ਸਟੂਡੈਂਟ, ਸਵਾਗਤ ਹੈ ਇੱਕ ਵਾਰ ਤੋਂ ਫਿਰ ਤੁਹਾਡਾ ਤੁਹਾਡੇ ਆਪਣੇ YouTube channel R H study ਦੇ ਵਿੱਚ। ਅੱਜ ਜਿਹੜੀ ਆਪਾਂ ਇੱਕ ਨਵੀਂ ਸੀਰੀਜ਼ ਸਟਾਰਟ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਸਭ ਤੋਂ ਪਹਿਲੀ ਕਲਾਸ ਹੋਵੇਗੀ ਸ਼ਲੋਕ ਦੀ। ਕਹਿਣ ਦਾ ਮਤਲਬ ਕੀ ਹੈ, ਸਾਹਿਤ ਦੇ ਜਿਹੜੇ ਪ੍ਰਮੁੱਖ ਰੂਪ ਨੇ, ਆਪਾਂ ਉਹਨਾਂ ਦੀ ਗੱਲ ਕਰਾਂਗੇ ਇੱਕ ਇੱਕ ਕਰਕੇ। ਡੇਲੀ ਇੱਕ ਵੀਡੀਓ ਆਪਾਂ ਜਿਹੜੀ ਅਪਲੋਡ ਕਰਿਆ ਕਰਾਂਗੇ ਤੇ ਇਹ ਕਲਾਸ ਆ ਪੰਜਾਬੀ ਦੇ ਪੇਪਰ ਵਾਸਤੇ, ਚਾਹੇ ਤੁਸੀਂ ਪੰਜਾਬੀ ਦਾ ਕੋਈ ਪੇਪਰ ਦੇ ਰਹੇ ਹੋ, ਚਾਹੇ ਮਾਸਟਰ ਕੇਡਰ ਦਾ ਜਾਂ ਪੰਜਾਬ ਗੌਰਮੈਂਟ ਕੋਈ ਵੀ ਪੇਪਰ ਲੈਂਦੀ ਹੈ, ਹੈ ਨਾ, ਉਹਨਾਂ ਦੇ ਵਿੱਚ ਜਿਹੜੇ ਕੁਐਸਚਨ ਨੇ ਆਮ ਤੌਰ ਤੇ ਪੁੱਛੇ ਜਾਂਦੇ ਨੇ। ਸੋ ਜੇਕਰ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਤਾਂ ਕਿ ਜਿਹੜੀ ਡੇਲੀ ਵੀਡੀਓ ਨੂੰ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਜੇਕਰ ਕਲਾਸ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਸੋ ਆਓ ਸਟਾਰਟ ਕਰੀਏ। ਸਭ ਤੋਂ ਪਹਿਲਾਂ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਜਿਹੜੇ ਇਹ ਚੀਜ਼ਾਂ ਆਉਂਦੀਆਂ ਨੇ, ਇਹ ਆਉਂਦੀਆਂ ਕਿੰਨਾਂ 'ਚ ਨੇ? ਇਹ ਸਾਹਿਤ ਦੇ ਰੂਪਾਂ ਦੇ ਵਿੱਚ ਆਉਂਦੀਆਂ ਨੇ, ਠੀਕ ਹੈ। ਸ਼ਲੋਕ ਹੁਣ ਆਮ ਤੌਰ ਤੇ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਸੁਣਦੇ ਹਾਂ ਨਾ ਸ਼ਲੋਕ। ਸ਼ਲੋਕ ਹੁੰਦਾ ਕੀ ਹੈ? ਸ਼ਲੋਕ ਕਹਿੰਦੇ ਸੰਸਕ੍ਰਿਤ ਦਾ ਸ਼ਬਦ ਆ ਤੇ ਇਸ ਦੇ ਦੋ ਅਰਥ ਹਨ, ਵਿਸ਼ੇਸ਼ ਅਤੇ ਸਧਾਰਨ। ਸ਼ਲੋਕ ਆ ਜਿਹੜਾ ਸੰਸਕ੍ਰਿਤ ਦਾ ਸ਼ਬਦ ਆ, ਇਹਦੇ ਦੋ ਅਰਥ ਕੱਢੇ ਜਾਂਦੇ ਨੇ, ਇੱਕ ਵਿਸ਼ੇਸ਼ ਹੁੰਦਾ, ਇੱਕ ਸਧਾਰਨ ਹੁੰਦਾ, ਠੀਕ ਹੈ। ਉਸ ਤੋਂ ਬਾਅਦ ਦੇਖੋ, ਸ਼ਲੋਕ ਦਾ ਕਹਿੰਦੇ ਸਧਾਰਨ ਅਰਥ ਹੁੰਦਾ ਪ੍ਰਸ਼ੰਸਾ ਜਾਂ ਉਸਤਤ। ਇਹਦਾ ਜਿਹੜਾ ਸਧਾਰਨ ਅਰਥ ਹੁੰਦਾ ਉਹ ਪ੍ਰਸ਼ੰਸਾ ਜਾਂ ਉਸਤਤ ਹੁੰਦਾ। ਉਸ ਤੋਂ ਬਾਅਦ ਗੁਰਬਾਣੀ ਦੇ ਵਿੱਚ ਕਹਿੰਦੇ ਇਸ ਦੀ ਵਰਤੋਂ ਪਦ ਕਾਵਿ ਲਈ ਕੀਤੀ ਜਾਂਦੀ ਹੈ। ਸੰਸਕ੍ਰਿਤ ਸਾਹਿਤ ਤੋਂ ਬਾਅਦ ਪ੍ਰਾਕ੍ਰਿਤ ਅਤੇ ਅਪਭ੍ਰੰਸ਼ ਤੋਂ ਹੁੰਦਾ ਹੋਇਆ ਸ਼ਲੋਕ ਜਿਹੜਾ ਮੱਧ ਤੀ ਯੁੱਗ ਤੀਕ ਪਹੁੰਚਿਆ। ਗੁਰਬਾਣੀ ਦੇ ਵਿੱਚ ਜਿਹੜੀ ਇਹਦੀ ਵਰਤੋਂ ਪਦ ਕਾਵਿ ਲਈ ਹੋਈ ਹੈ ਤੇ ਸੰਸਕ੍ਰਿਤ ਭਾਸ਼ਾ ਸਾਹਿਤ ਤੋਂ ਬਾਅਦ ਕਹਿੰਦੇ ਇਹ ਪ੍ਰਾਕ੍ਰਿਤ ਅਤੇ ਅਪਭ੍ਰੰਸ਼ ਭਾਸ਼ਾ ਤੋਂ ਹੁੰਦਾ ਹੋਇਆ ਸ਼ਲੋਕ ਮੱਧ ਯੁੱਗ ਤੱਕ ਪਹੁੰਚਿਆ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਕਹਿੰਦੇ ਨਾਥ ਯੋਗੀਆਂ ਨਾਥ ਯੋਗੀਆਂ ਕਬੀਰ ਅਤੇ ਫਰੀਦ ਆਦਿ ਸੰਤਾਂ ਨੇ ਸ਼ਲੋਕ ਵਿੱਚ ਬਹੁਤ ਹੀ ਰਚਨਾ ਕੀਤੀ ਹੈ। ਜਿਹੜੇ ਨਾਥ ਜੋਗੀ ਨੇ, ਕਬੀਰ ਅਤੇ ਫਰੀਦ ਆਦਿ ਨੇ ਸੰਤਾਂ ਨੇ ਸ਼ਲੋਕ ਦੀ ਜਿਹੜੀ ਬਹੁਤ ਰਚਨਾ ਕੀਤੀ ਹੈ। ਉਸ ਤੋਂ ਬਾਅਦ ਦੇਖੋ, ਪੰਜਾਬੀ ਵਿੱਚ ਕਹਿੰਦੇ ਸ਼ਲੋਕ ਦੀ ਸਭ ਤੋਂ ਪਹਿਲੀ ਵਰਤੋਂ ਬਾਬਾ ਫਰੀਦ ਦੀ ਬਾਣੀ ਵਿੱਚ ਹੋਈ ਹੈ। ਪੰਜਾਬੀ ਵਿੱਚ ਸ਼ਲੋਕ ਦੀ ਜਿਹੜੀ ਸਭ ਤੋਂ ਪਹਿਲਾਂ ਵਰਤੋਂ ਹੋਈ ਹੈ, ਉਹ ਬਾਬਾ ਫਰੀਦ ਦੀ ਬਾਣੀ ਵਿੱਚ ਹੋਈ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਹਿੰਦੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਲੋਕ ਨੇ ਜਿਹੜੇ ਉਹ ਸੰਕਲਿਤ ਹਨ, ਠੀਕ ਹੈ ਵੀ। ਸ਼ਲੋਕਾਂ ਲਈ ਕਹਿੰਦੇ ਕੋਈ ਛੰਦ ਰੂਪ ਨਿਸ਼ਚਿਤ ਨਹੀਂ ਹੁੰਦਾ ਤੇ ਨਾ ਹੀ ਪੰਕਤੀਆਂ ਦੀ ਗਿਣਤੀ ਨਿਸ਼ਚਿਤ ਹੁੰਦੀ ਹੈ। ਸ਼ਲੋਕ ਦੇ ਲਈ ਕਹਿੰਦੇ ਕੋਈ ਵੀ ਛੰਦ ਰੂਪ ਨਿਸ਼ਚਿਤ ਨਹੀਂ ਹੁੰਦਾ ਤੇ ਨਾ ਹੀ ਕੋਈ ਪੰਕਤੀਆਂ, ਭਾਵ ਜਿਹੜੀ ਲਾਈਨਾਂ ਹੁੰਦੀਆਂ ਨੇ, ਉਹਨਾਂ ਦੀ ਕੋਈ ਗਿਣਤੀ ਜ਼ਰੂਰੀ ਹੁੰਦੀ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਹਿੰਦੇ ਇੱਕ ਪੰਕਤੀ ਤੋਂ ਲੈ ਕੇ ਛੱਬੀ ਪੰਕਤੀਆਂ ਤੱਕ ਸ਼ਲੋਕ ਨੇ ਜਿਹੜੇ ਉਹ ਮਿਲਦੇ ਨੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਜੇਕਰ ਆਪਾਂ ਗੱਲ ਕਰੀਏ, ਇੱਕ ਪੰਕਤੀ ਤੋਂ ਲੈ ਕੇ ਛੱਬੀ ਪੰਕਤੀਆਂ ਤੱਕ ਜਿਹੜੇ ਸ਼ਲੋਕ ਨੇ ਉਹ ਮਿਲ ਜਾਂਦੇ ਨੇ। ਤੇ ਉਸ ਤੋਂ ਬਾਅਦ ਅਸਲ ਵਿੱਚ ਕਹਿੰਦੇ ਸ਼ਲੋਕ ਇੱਕ ਜੇਕਰ ਆਪਾਂ ਗੱਲ ਕਰੀਏ, ਅਸਲ ਵਿੱਚ ਕਹਿੰਦੇ ਸ਼ਲੋਕ ਇੱਕ ਪ੍ਰਕਾਰ ਦਾ ਤੁਕ ਸਮੂਹ ਹੈ, ਜਿਸ ਵਿੱਚ ਇੱਕੋ ਭਾਵ ਜਾਂ ਵਿਚਾਰ ਦੀ ਪ੍ਰਧਾਨਤਾ ਹੁੰਦੀ ਹੈ। ਭਾਵ ਇੱਕ ਪ੍ਰਕਾਰ ਦੀ ਇਹ ਤੁਕ ਹੁੰਦੀ ਹੈ, ਲਾਈਨ ਹੁੰਦੀ ਹੈ, ਜਿਹਦੇ ਵਿੱਚ ਇੱਕੋ ਭਾਵ ਜਾਂ ਵਿਚਾਰ ਦੀ ਪ੍ਰਧਾਨਤਾ ਮੁੱਖ ਮੰਨੀ ਜਾਂਦੀ ਹੈ। ਠੀਕ ਹੈ ਬਈ। ਸੋ ਇਹ ਸੀ ਤੁਹਾਡਾ ਅੱਜ ਦਾ ਸ਼ਲੋਕ, ਜਿਸ ਨੂੰ ਆਪਾਂ ਬਹੁਤ ਹੀ ਸ਼ਾਰਟ ਟਰਮ ਦੇ ਵਿੱਚ ਜਿਹੜਾ ਕੰਪਲੀਟ ਕੀਤਾ ਗਾ। I hope ਤੁਹਾਨੂੰ ਜਿਹੜੀ ਇਹ ਵੀਡੀਓ ਪਸੰਦ ਆਈ ਹੋਵੇਗੀ, ਤੁਹਾਡੀ ਸਮਝ 'ਚ ਆਈ ਹੋਵੇਗੀ। ਜੇਕਰ ਤੁਸੀਂ ਇਹੋ ਜਿਹੀ ਵੀਡੀਓ ਡੇਲੀ ਦੇਖਣਾ ਚਾਹੁੰਦੇ ਹੋ ਤਾਂ ਇਸੇ ਵਕਤ ਸਾਡੇ ਚੈਨਲ RH STUDY ਨੂੰ ਸਬਸਕ੍ਰਾਈਬ ਕਰਨਾ, ਆਪਣੇ ਦੋਸਤਾਂ ਮਿੱਤਰਾਂ ਤੱਕ ਵੀਡੀਓ ਨੂੰ ਸ਼ੇਅਰ ਕਰਨਾ, ਕਿਉਂਕਿ ਜਿਹੜੀ ਪੰਜਾਬ ਗੌਰਮੈਂਟ ਆ, ਉਹਨਾਂ ਨੇ ਦੇਖੋ ਹਰ ਇੱਕ ਪੇਪਰ ਤੋਂ ਪਹਿਲਾਂ ਜਿਹੜਾ ਪੰਜਾਬੀ ਦਾ ਐਗਜ਼ਾਮ ਉਹ ਜ਼ਰੂਰੀ ਸਮਝਿਆ ਹੋਇਆ ਹੈ ਨਾ। ਸੋ ਜੇਕਰ ਤੁਸੀਂ ਪੰਜਾਬੀ ਨੂੰ ਕਰੈਕ ਕਰਨਾ ਚਾਹੁੰਦੇ ਹੋ, ਜੇਕਰ ਪੰਜਾਬੀ ਕਰੈਕ ਹੋਊਗੀ ਤਾਂ ਹੀ ਤੁਹਾਡਾ ਜਿਹੜਾ ਦੂਸਰਾ ਪੇਪਰ ਆ ਉਹ ਪਾਸ ਮੰਨਿਆ ਜਾਊਗਾ। ਸੋ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜੀ ਕਲਾਸਾਂ ਤੁਹਾਨੂੰ ਡੇਲੀ ਮਿਲ ਸਕਣ। So thank you, take care.